ਰੁਖ ਕਰਦੇ ਹਾਂ ਅਗਲੀ ਖਬਰ ਦਾ। ਦਿੱਲੀ ਸਰਕਾਰ ਦੇ ਸਿੱਖਿਆ Model ਦੀ ਪੋਲ ਖੁੱਲੀ ਹੈ। ਜੀ ਹਾਂ, ਦਿੱਲੀ ਸਰਕਾਰ ਦੇ ਸਰਕਾਰੀ ਸਕੂਲਾਂ 'ਚ ਅਧਿਆਪਕਾਂ ਦੀ ਭਾਰੀ ਘਾਟ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਵਿਦਿਆਰਥੀ ਵਿਦਿਆਰਥੀ ਅਨੁਪਾਤ ਦੇ ਵਿੱਚ ਬਿਹਾਰ ਤੋਂ ਬਾਅਦ ਸਭ ਤੋਂ ਪਿਛੜੀ ਹੈ ਦਿੱਲੀ। ਸੋ ਦੱਸ ਦਈਏ ਕਿ ਵਿਦਿਆਰਥੀ ਟੀਚਰ ਅਨੁਪਾਤ ਦੇ ਵਿੱਚ ਦਿੱਲੀ ਸਭ ਤੋਂ ਹੇਠਾਂ ਚਲੀ ਗਈ ਹੈ ਤੇ ਹੁਣ 6ਵੀਂ ਤੋਂ 12ਵੀਂ ਤੱਕ ਦੇ ਵਿਦਿਆਰਥੀਆਂ ਲਈ ਲੋੜੀਂਦੇ ਅਧਿਆਪਕ ਨਹੀਂ ਹਨ। ਸੋ ਦਿੱਲੀ ਸਰਕਾਰ ਦੇ ਸਰਕਾਰੀ ਸਕੂਲਾਂ 'ਚ ਅਧਿਆਪਕ ਦੀ ਭਾਰੀ ਘਾਟ ਵੇਖੀ ਜਾ ਰਹੀ ਹੈ। ਸੋ ਦੱਸ ਦਈਏ ਕਿ ਇੱਥੇ ਵਿਦਿਆਰਥੀ ਅਧਿਆਪਕ ਅਨੁਪਾਤ ਦੇ ਵਿੱਚ ਬਿਹਾਰ ਤੋਂ ਬਾਅਦ ਸਭ ਤੋਂ ਪਿਛੜੀ ਹੈ ਦਿੱਲੀ। 6ਵੀਂ ਤੋਂ 12ਵੀਂ ਤੱਕ ਦੇ ਵਿਦਿਆਰਥੀਆਂ ਲਈ ਅਧਿਆਪਕ ਨਹੀਂ ਹਨ ਲੋੜੀਂਦੇ। 39 ਵਿਦਿਆਰਥੀਆਂ ਦੇ ਜੇ ਗੱਲ ਕਰੀਏ ਲਈ ਜਮਾਤ ਵਿੱਚ ਸਿਰਫ ਇੱਕੋ ਹੀ ਅਧਿਆਪਕ ਹੈ। Model ਨੂੰ ਲੈ ਕੇ ਵਿਰੋਧੀਆਂ ਨੇ ਆਪ ਸਰਕਾਰ ਨੂੰ ਹੁਣ ਘੇਰਿਆ। ਅਕਾਲੀ ਦਲ ਨੇ ਦਿੱਲੀ ਦੀ ਆਪ ਸਰਕਾਰ ਦੇ ਦਾਅਵਿਆਂ ਤੇ ਸਵਾਲ ਚੁੱਕੇ ਨੇ। ਦਿੱਲੀ ਦੇ ਸਕੂਲਾਂ ਦੀ ਮਾੜੀ ਹਾਲਤ ਬਾਰੇ ਅੰਗਰੇਜ਼ੀ ਅਖਬਾਰ ਵਿੱਚ ਛਪੀ ਇੱਕ ਰਿਪੋਰਟ ਦਾ ਹਵਾਲਾ ਵੀ ਦਿੱਤਾ ਗਿਆ, ਜਿੱਥੇ ਕਿ ਦਿੱਲੀ ਸਰਕਾਰ ਆਪਣੇ ਸਿੱਖਿਆ Model, ਸਿਹਤ Model ਨੂੰ ਲੈ ਕੇ ਢਿੰਡੋਰਾ ਹਮੇਸ਼ਾ ਪਿੱਟਦੀ ਰਹਿੰਦੀ ਹੈ, ਲੇਕਿਨ ਇੱਥੇ ਇਹ ਪੋਲ ਖੁੱਲਦੀ ਪੂਰੀ ਤਰ੍ਹਾਂ ਦੇ ਨਾਲ ਨਜ਼ਰ ਆ ਰਹੀ ਹੈ। ਸੋ ਟਵੀਟ ਵੀ ਕੀਤਾ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕੁਝ ਟਵੀਟ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਨੇ ਟਵੀਟ ਕਰਦਿਆਂ ਲਿਖਿਆ, ਨੱਥੀ ਰਿਪੋਰਟ ਨੇ ਦਿੱਲੀ ਦੇ ਅਖੌਤੀ ਸਿੱਖਿਆ Model ਦਾ ਪਰਦਾਫਾਸ਼ ਕਰ ਦਿੱਤਾ ਹੈ। ਦਿੱਲੀ ਦੇ ਸਕੂਲਾਂ ਵਿੱਚ ਵਿਦਿਆਰਥੀ ਅਧਿਆਪਕ ਅਨੁਪਾਤ ਸਭ ਤੋਂ ਖਰਾਬ ਹੈ, ਉਹ ਬਿਹਾਰ ਤੋਂ ਇੱਕ ਪਾਇਦਾਨ ਪਿੱਛੇ ਨੇ। ਸੋ ਇਹ ਹਾਲਾਤ ਨੇ ਜਿਸ ਨੂੰ ਲੈ ਕੇ ਵਿਰੋਧੀ ਹੁਣ ਨਿਸ਼ਾਨਾ ਸਾਧਦੇ ਹੋਏ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਸਿੱਖਿਆ Model ਦੀ ਗੱਲ ਦਿੱਲੀ ਕਰਦਾ ਆਂਦਾ ਹੈ ਔਰ ਇਸ ਨੂੰ ਲੈ ਕੇ ਹੀ ਪੰਜਾਬ ਦੇ ਵਿੱਚ ਵੀ ਉਸੇ Model ਨੂੰ ਫੋਲੋ ਕਰਨ ਦੀ ਗੱਲ ਕਹੀ ਜਾਂਦੀ ਹੈ। ਸੋ ਦਿੱਲੀ ਸਰਕਾਰ ਦੇ ਸਿੱਖਿਆ Model ਦੀ ਕਿਸ ਤਰ੍ਹਾਂ ਦੇ ਨਾਲ ਪੋਲ ਖੁੱਲ ਰਹੀ ਹੈ। ਦਿੱਲੀ ਸਰਕਾਰ ਦੇ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੀ ਭਾਰੀ ਘਾਟ ਜਿਹੜੀ ਹੈ ਉਹ ਦੇਖੀ ਜਾ ਰਹੀ ਹੈ। ਇੱਕ ਰਿਪੋਰਟ ਦਾ ਹਵਾਲਾ ਵੀ ਦਿੱਤਾ ਗਿਆ ਹੈ, 6ਵੀਂ ਤੋਂ 12ਵੀਂ ਤੱਕ ਦੇ ਵਿਦਿਆਰਥੀਆਂ ਲਈ ਲੋੜੀਂਦੇ ਅਧਿਆਪਕ ਨਹੀਂ ਹਨ। ਸੋ ਯਕੀਨਨ ਜਦੋਂ ਅਧਿਆਪਕ ਨਹੀਂ ਹਨ ਤਾਂ ਫਿਰ ਬੱਚਿਆਂ ਦੀ ਪੜ੍ਹਾਈ ਤੇ ਇਸ ਦਾ ਅਸਰ ਯਕੀਨਨ ਪਏਗਾ। 39 ਵਿਦਿਆਰਥੀਆਂ ਲਈ ਜਮਾਤ ਵਿੱਚ ਸਿਰਫ ਇੱਕੋ ਹੀ ਅਧਿਆਪਕ ਹੈ। ਦਿੱਲੀ ਸਿੱਖਿਆ Model ਨੂੰ ਲੈ ਕੇ ਵਿਰੋਧੀਆਂ ਨੇ ਆਪ ਸਰਕਾਰ ਨੂੰ ਹੁਣ ਜੰਮ ਕੇ ਘੇਰਿਆ, ਕਿਉਂਕਿ ਇਸ ਦਾ ਹੀ ਸਭ ਤੋਂ ਜ਼ਿਆਦਾ ਦਿੱਲੀ ਸਰਕਾਰ ਜਿਹੜਾ ਹੈ ਢਿੰਡੋਰਾ ਪਿੱਟਦੀ ਰਹੀ ਹੈ। ਅਕਾਲੀ ਦਲ ਨੇ ਦਿੱਲੀ ਦੀ ਆਪ ਸਰਕਾਰ ਦੇ ਦਾਅਵਿਆਂ ਤੇ ਸਵਾਲ ਚੁੱਕੇ ਨੇ। ਸੋ ਦਿੱਲੀ ਦੇ ਸਕੂਲਾਂ ਦੀ ਮਾੜੀ ਹਾਲਤ ਬਾਰੇ ਇੱਕ ਅੰਗਰੇਜ਼ੀ ਅਖਬਾਰ ਦਾ ਹਵਾਲਾ ਵੀ ਦਿੱਤਾ ਗਿਆ। ਡਾਕਟਰ ਦਲਜੀਤ ਸਿੰਘ ਚੀਮਾ ਨੇ ਜਿਸ ਤਰ੍ਹਾਂ ਟਵੀਟ ਕਰਕੇ ਨਿਸ਼ਾਨਾ ਸਾਧਿਆ ਹੈ, ਹੋਰਨਾਂ ਵਿਰੋਧੀ ਪਾਰਟੀਆਂ ਦੇ ਆਗੂਆਂ ਵੱਲੋਂ ਵੀ ਇਸੇ ਤਰ੍ਹਾਂ ਸਰਕਾਰ ਨੂੰ ਹੁਣ ਘੇਰਿਆ ਜਾ ਰਿਹਾ ਹੈ। ਦਿੱਲੀ ਦੇ ਸਿੱਖਿਆ Model ਨੂੰ ਲੈ ਕੇ ਘੇਰਿਆ ਜਾ ਰਿਹਾ ਹੈ, ਜਿਸ ਦੇ ਬਾਰੇ ਅਕਸਰ ਹੀ ਲੱਖਾਂ ਰੁਪਏ ਖਰਚੇ ਜਾਂਦੇ ਨੇ ਇਸ਼ਤਿਹਾਰ ਦੇਣ ਦੇ ਲਈ, ਉਸੇ ਦਿੱਲੀ ਦੇ ਸਿੱਖਿਆ Model ਨੂੰ ਪੰਜਾਬ 'ਚ ਲਾਗੂ ਕਰਨ ਦੀ ਗੱਲ ਕਹੀ ਜਾਂਦੀ ਹੈ। ਪੰਜਾਬ ਦੇ ਭਾਵੇਂ ਵਿਦਿਆਰਥੀ ਅੱਵਲ ਆਣ, ਸਭ ਤੋਂ ਮੋਹਰੀ ਰਹਿਣ, ਲੇਕਿਨ ਇਸ ਦੇ ਬਾਵਜੂਦ ਜਿਹੜਾ ਹੈ ਪੰਜਾਬ ਸਰਕਾਰ ਕਿਤੇ ਵੀ ਉਹਨਾਂ ਦੀ ਹਿਮਾਇਤ ਕਰਦੀ ਨਜ਼ਰ ਨਹੀਂ ਆਉਂਦੀ। ਅਜਿਹੇ ਵਿਚਕਾਰ ਵਿਰੋਧੀਆਂ ਨੂੰ ਇਹ ਯਕੀਨਨ ਮੌਕਾ ਮਿਲਿਆ ਜਦੋਂ ਇਸ ਤਰ੍ਹਾਂ ਦੇ ਨਾਲ ਇਹ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਜਿਸ ਦਾ ਹਵਾਲਾ ਦਿੰਦਿਆਂ ਹੋਇਆਂ ਦਿੱਲੀ ਦੇ ਸਿੱਖਿਆ Model ਤੇ ਨਿਸ਼ਾਨੇ ਸਾਧੇ ਗਏ ਨੇ ਕਿ ਕਿਸ ਤਰ੍ਹਾਂ ਅਧਿਆਪਕਾਂ ਦੀ ਵੀ ਇੱਕ ਵੱਡੀ ਘਾਟ ਜਿਹੜੀ ਹੈ ਮਹਿਸੂਸ ਕੀਤੀ ਜਾ ਰਹੀ ਹੈ। ਉੱਥੇ ਹੀ ਜਿਸ ਤਰ੍ਹਾਂ ਹਾਲ ਦੇ ਵਿੱਚ ਕੁਝ ਨਤੀਜੇ ਅਜਿਹੇ ਸਾਹਮਣੇ ਆਏ ਜਿਸ ਦੇ ਵਿੱਚ ਵੀ ਦਿੱਲੀ ਦੇ ਜਿਹੜਾ ਵਿਦਿਆਰਥੀਆਂ ਦਾ ਜੋ ਪਰਫਾਰਮੈਂਸ ਰਿਹਾ ਉਹ ਕੋਈ ਬਹੁਤਾ ਵਧੀਆ ਨਹੀਂ, ਸਗੋਂ ਪੰਜਾਬ ਦਾ ਜਿਹੜੇ ਵਿਦਿਆਰਥੀ ਉਹ ਚੰਗਾ ਕੰਮ ਮੱਲਾਂ ਮਾਰਦੇ ਨਜ਼ਰ ਆਏ ਨੇ। ਲੇਕਿਨ ਇੱਥੇ ਕਿਸ ਤਰ੍ਹਾਂ ਦੇ ਨਾਲ ਦਿੱਲੀ ਸਰਕਾਰ ਵੱਲੋਂ ਆਪਣੇ ਸਿੱਖਿਆ Model ਦੀ ਹਮੇਸ਼ਾ ਹੀ ਤਾਰੀਫਾਂ ਕੀਤੀਆਂ ਗਈਆਂ ਨੇ, ਲੇਕਿਨ ਹੁਣ ਅਧਿਆਪਕਾਂ ਦੀ ਜਿਹੜੀ ਭਾਰੀ ਘਾਟ ਦਿੱਲੀ ਦੇ ਸਰਕਾਰੀ ਸਕੂਲਾਂ ਦੇ ਵਿੱਚ ਵੇਖੀ ਜਾ ਰਹੀ ਹੈ ਔਰ ਯਕੀਨਨ ਜਦੋਂ ਕਿ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਲਈ ਪੂਰੇ ਅਧਿਆਪਕ ਨਹੀਂ ਹੋਣਗੇ ਤਾਂ ਉਸ ਦਾ ਪੜ੍ਹਾਈ ਤੇ ਅਸਰ ਵੀ ਪਏਗਾ ਔਰ ਵਿਦਿਆਰਥੀਆਂ ਦੇ ਮਨੋਬਲ ਤੇ ਵੀ ਉਸ ਦਾ ਅਸਰ ਪੈਂਦਾ ਹੈ, ਕਿਉਂਕਿ 6ਵੀਂ ਤੇ ਸਾਡੇ ਨਾਲ ਕਾਂਗਰਸ ਦੇ ਸੁਖਪਾਲ ਖਹਿਰਾ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸੁਖਪਾਲ ਜੀ, ਕੀ ਕਹੋਗੇ ਤੁਸੀਂ, ਦਿੱਲੀ ਸਿੱਖਿਆ Model ਦਾ ਢਿੰਡੋਰਾ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਲਗਾਤਾਰ ਪਿੱਟਦੀ ਆਈ ਹੈ, ਭਾਵੇਂ ਦਿੱਲੀ ਦਾ ਸਿੱਖਿਆ Model ਨੂੰ ਪੰਜਾਬ 'ਚ ਲਾਗੂ ਕਰਨ ਦੀ ਵੀ ਗੱਲ ਕਹਿੰਦੀ ਹੈ, ਲੇਕਿਨ ਇੱਥੇ ਤਾਂ ਭਾਰੀ ਅਧਿਆਪਕਾਂ ਦੀ ਹੀ ਘਾਟ ਹੋ ਗਈ ਹੈ।
ਬਿਲਕੁਲ ਤੁਸੀਂ ਦਰੁਸਤ ਫਰਮਾਇਆ ਜੀ, ਬਿਲਕੁਲ ਸਰਾਸਰ ਝੂਠ ਬੋਲਦੇ ਨੇ। ਮੇਰੇ ਖਿਆਲ ਸ਼ਾਇਦ ਇੰਨੇ ਰਵਾਇਤੀ ਕਿਸੇ ਲੀਡਰ ਨੇ ਝੂਠ ਨਹੀਂ ਬੋਲਿਆ। ਮੈਂ ਇਹਨਾਂ ਦਾ ਬਿਆਨ ਪੜ੍ਹ ਰਿਹਾ ਸੀ ਅਰਵਿੰਦ ਕੇਜਰੀਵਾਲ ਦਾ ਪਰਸੋਂ ਕਿ "We will make Delhi and Punjab school world class", ਯਾਨੀ ਕਿ ਅਸੀਂ ਇੰਟਰਨੈਸ਼ਨਲ ਪੱਧਰ ਦੇ ਸਕੂਲਾਂ ਨੂੰ ਕਰਾਂਗੇ। ਲੇਕਿਨ ਦੋ ਖਬਰਾਂ ਬੜੀਆਂ ਅਹਿਮ ਨੇ ਅੱਜ। ਇੱਕ ਤਾਂ ਇਹਨਾਂ ਦਾ ਜਿਹੜੇ ਦਿੱਲੀ ਦੇ ਸਕੂਲ ਦਾ ਜਿਹੜਾ ਰੇਸ਼ੋ ਹੈਗਾ ਨਾ ਜੀ ਟੀਚਰਸ ਦਾ ਔਰ ਬੱਚਿਆਂ ਦਾ, ਉਹ ਸਭ ਤੋਂ ਘੱਟ ਟੀਚਰ ਪ੍ਰਤੀ ਬੱਚੇ ਦੇ ਹਿਸਾਬ ਦੇ ਨਾਲ ਉਹ ਸਾਰੇ ਇੰਡੀਆ ਚੋਂ ਦਿੱਲੀ ਦੇ ਸਕੂਲਾਂ 'ਚ ਜੀ। ਤੇ ਵਰਲਡ ਕਲਾਸ ਕਿੱਦਾਂ ਹੋ ਗਈ? 8 ਸਾਲ ਹੋ ਗਏ ਇਸ ਨੂੰ ਰਾਜ ਕਰਦੇ ਉੱਥੇ ਦਿੱਲੀ 'ਚ। ਔਰ ਦਿੱਲੀ ਦਾ Model ਸਿਰਫ ਪ੍ਰਚਾਰਿਆ ਜਾ ਰਿਹਾ, ਉੱਥੇ ਜ਼ਮੀਨ ਦੇ ਉੱਤੇ ਦਿੱਲੀ ਜਾ ਕੇ ਤੁਸੀਂ ਦੇਖੋਗੇ ਤਾਂ there are no better schools than any other part of the country, number 1. Number 2, ਇੱਕ ਪੋਸ਼ਣ ਅਭਿਆਨ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ, ਜਿਹੜੇ ਗਰੀਬ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਅੱਛੀ ਨਿਊਟ੍ਰੀਸ਼ਨ ਦੇਣ ਵਾਸਤੇ, ਪੌਸ਼ਟਿਕ ਖਾਣਾ ਦੇਣ ਵਾਸਤੇ ਗਵਰਨਮੈਂਟ ਆਫ ਇੰਡੀਆ ਪੈਸੇ ਦਿੰਦੀ ਹੈ। ਇਹਨਾਂ ਨੇ ਸਾਰੇ ਹੁਣ ਤਕਰੀਬਨ 10 ਮਹੀਨੇ ਹੋ ਗਏ, ਇਹਨਾਂ ਨੇ ਸਿਰਫ ਉਹ ਗ੍ਰਾਂਟ ਦਾ 0.4% ਇਸਤੇਮਾਲ ਕੀਤਾ ਜੀ। Haryana has utilized 83%, Himachal Pradesh has utilized 74%। ਔਰ ਜਿਹੜੇ ਇਹ ਕਹਿੰਦੇ ਕਿ ਅਸੀਂ ਸਾਰੇ ਦੁਨੀਆ ਦੇ ਬਰਾਬਰ ਦੇ ਸਕੂਲ ਬਣਾਉਣੇ ਆ, ਜਿਹੜੀ ਫ੍ਰੀ ਗ੍ਰਾਂਟ ਆਈ, ਚਲੋ ਆਪਣੇ ਕੋਲੋਂ ਤਾਂ ਪੈਸੇ ਲਾਉਣੇ ਇਹਨਾਂ ਨੂੰ ਮੁਸ਼ਕਲ ਲੱਗ ਹੀ ਰਹੇ ਨੇ ਕਿਉਂਕਿ ਪੰਜਾਬ ਦੇ ਕੋਲ ਪੈਸਾ ਹੈ ਨਹੀਂ, ਲੇਕਿਨ ਜਿਹੜੀ ਕੇਂਦਰ ਗ੍ਰਾਂਟ ਦੇ ਰਹੀ ਹੈ ਬੱਚਿਆਂ ਦੇ ਬਿਹਤਰ ਖਾਣੇ ਵਾਸਤੇ, ਇਹ ਉਹ ਤਾਂ ਇਸਤੇਮਾਲ ਨਹੀਂ ਕਰਦੇ ਤੇ ਵਰਲਡ ਕਲਾਸ ਕਿੱਥੋਂ ਬਣਾ ਲੈਣਗੇ ਜੀ? ਔਰ ਇਸੇ ਤਰ੍ਹਾਂ ਹੀ ਤੁਸੀਂ ਕੱਲ ਪੜਿਆ ਹੋਣਾ ਕਿ 650 ਜਿਹੜੇ ਹੈਡਮਾਸਟਰ ਪੀਪੀਐਸਸੀ ਨੇ ਭਰਤੀ ਕੀਤੇ ਸੀਗੇ ਪੰਜਾਬ ਦੇ ਸਕੂਲਾਂ ਦੇ ਵਿੱਚ, they are going on mass leave, ਕਿਉਂਕਿ ਉਹਨਾਂ ਨੂੰ ਜਿਹੜਾ ਪ੍ਰੋਬੇਸ਼ਨ ਪੀਰੀਅਡ ਖਤਮ ਹੋਣ ਤੋਂ ਬਾਅਦ ਉਹਨਾਂ ਦੀਆਂ ਸਰਵਿਸਿਜ਼ ਰੈਗੂਲਰਾਈਜ਼ ਨਹੀਂ ਕੀਤੀਆਂ ਜਾ ਰਹੀਆਂ। ਸਾਰੇ ਪਾਸੇ ਦਾ ਹਾਹਾਕਾਰ ਮਚੀ ਹੋਈ ਜੀ। ਜਿੰਨੇ ਸੋ ਕਾਲਡ ਜੌਬਸ ਵੀ ਦੇ ਰਹੇ ਨੇ। ਬਹੁਤ ਸਾਰੀਆਂ EMPLOYEES union protest ਕਰ ਰਹੀਆਂ। ਪੁਲਿਸ ਦੇ ਦੇਖੋ, ਕੱਲ ਪਰਸੋਂ ਮੈਂ ਟਵੀਟ ਕੀਤਾ ਸੀਗਾ, 2022 ਅਕਤੂਬਰ ਦੀ ਪ੍ਰਕਿਰਿਆ ਖਤਮ ਹੋਈ ਹੋਈ ਹੈ, ਸਬ ਇੰਸਪੈਕਟਰਸ ਦੀ, ਹੈਡ ਕਾਂਸਟੇਬਲ ਦੀ, ਕਾਂਸਟੇਬਲ ਦੀ, ਸਾਰਾ ਪ੍ਰੋਸੈਸ ਕੰਪਲੀਟ ਹੈ, ਲੇਕਿਨ ਇਹ ਉਹਨਾਂ ਦੇ ਮੈਰਿਟ ਲਿਸਟ ਤੇ ਉਹਨਾਂ ਦੀ ਜਿਹੜੀ ਹੈਗੀ ਆ ਸਿਲੈਕਸ਼ਨ ਪ੍ਰੋਸੈਸ ਨੂੰ ਅੱਗੇ ਨਹੀਂ ਵਧਾ ਰਹੇ। ਸੋ ਇਸ ਕਰਕੇ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ ਜੀ। ਅਸਲੀਅਤ ਇਹਨਾਂ ਦੀ ਇਹ ਹੈ।
ਬਿਲਕੁਲ, ਲੇਕਿਨ ਇੱਥੇ ਤਾਂ ਇਸ਼ਤਿਹਾਰ ਦੇ ਦੇ ਕੇ ਤਾਂ ਆਪਣਾ ਪੂਰਾ ਜਿਹੜਾ ਹੈ ਲਾਹਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ਼ਤਿਹਾਰਾਂ ਤੇ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਨੇ। ਇਸ ਤੋਂ ਲੈ ਕੇ ਵੀ ਤੁਸੀਂ ਕਈ ਵਾਰ ਜਿਹੜਾ ਹੈ ਆਵਾਜ਼ ਜ਼ਰੂਰ ਚੁੱਕੀ ਹੈ।
ਉਹ ਤਾਂ ਹੁਣ ਉਹ ਤਾਂ ਇਹਨਾਂ ਦਾ ਜੱਗ ਜ਼ਾਹਰ ਹੋ ਗਈ ਗੱਲ। ਕੇਜਰੀਵਾਲ ਜਿਹੜਾ ਨਾ ਜੀ, ਬੇਸਿਕਲੀ ਇਹ ਮਖੌਟਾ ਹੈ ਇਹਦਾ। ਇਹ ਤਾਂ ਮੋਦੀ ਨਾਲੋਂ ਵੀ ਜ਼ਿਆਦਾ ਪੈਸੇ ਇਸ਼ਤਿਹਾਰਾਂ ਤੇ ਖਰਚ ਰਿਹਾ ਜੀ। ਪੈਨ ਇੰਡੀਆ ਸਾਰੇ ਅਖਬਾਰਾਂ ਵਿੱਚ ਫਰੰਟ ਪੇਜ ਕਲਰਡ ਇਸ਼ਤਿਹਾਰ ਪੰਜਾਬ ਦੇ ਖਰਚੇ ਤੋਂ ਜਾ ਰਹੇ ਨੇ ਔਰ ਇਲੈਕਟ੍ਰੋਨਿਕ ਮੀਡੀਆ ਵਿੱਚ ਪਬਲਿਸਿਟੀ ਕਰ ਰਹੇ ਨੇ। ਔਰ ਇਹ ਦੂਸਰਾ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਉੱਥੇ ਕਹਿੰਦੇ ਜੀ ਬੀਜੇਪੀ ਨੇ ਗੋਦੀ ਮੀਡੀਆ ਬਣਾਤਾ, ਤੇ ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਕੇਜੀ ਮੀਡੀਆ ਕ੍ਰੀਏਟ ਕੀਤਾ ਸੀ। ਇਹ ਮੈਂ ਇੱਕ ਵਾਰ ਨਹੀਂ, ਕਈ ਵਾਰ ਕਹਿ ਚੁੱਕਾ, ਔਰ ਮੇਰੇ ਵਰਗੇ ਜਿਹੜੇ ਆਪੋਜੀਸ਼ਨ ਦੇ ਲੀਡਰਸ ਨੇ ਉਹਨਾਂ ਨੂੰ ਕੰਪਲੀਟ ਹਦਾਇਤਾਂ ਨੇ ਪ੍ਰਿੰਟ ਮੀਡੀਆ ਨੂੰ ਖਾਸ ਤੌਰ ਤੇ ਕਿ ਇਹਨਾਂ ਦੀ ਕੋਈ ਖਬਰ ਨਹੀਂ ਛਪਣੀ ਚਾਹੀਦੀ। ਇਸ ਕਰਕੇ ਇਹ ਪੰਜਾਬ ਦੇ ਵਾਸਤੇ ਬਹੁਤ ਖਤਰਨਾਕ ਸਿੱਧ ਹੋ ਰਹੇ ਨੇ ਜੀ, ਔਰ ਹਰ ਪਾਸੇ ਜਿਹੜਾ ਹੈ ਇਹਨਾਂ ਦਾ ਐਕਸਪੋਜ਼ਰ ਹੋ ਰਿਹਾ। ਤਾਂ ਹੀ ਉਹ ਸੰਗਰੂਰ ਹਾਰ ਗਏ 3 ਮਹੀਨਿਆਂ 'ਚ, ਤੇ ਜਲੰਧਰ ਦਾ ਮੈਂ ਸਮਝਦਾ ਕਿ there is every possibility ਕਿ ਇਹਨਾਂ ਦੀ ਜ਼ਮਾਨਤ ਜ਼ਬਤ ਹੋਊ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਸੁਖਪਾਲ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਸੁਖਪਾਲ ਖਹਿਰਾ ਕਾਂਗਰਸੀ ਆਗੂ ਅਕਸਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਆਏ ਨੇ ਔਰ ਹੁਣ ਇਸ ਦਿੱਲੀ ਦੇ ਸਿੱਖਿਆ Model ਨੂੰ ਲੈ ਕੇ ਜੋ ਲਗਾਤਾਰ ਇਸ਼ਤਿਹਾਰ ਵੀ ਦਿੱਤੇ ਜਾਂਦੇ ਨੇ, ਲੱਖਾਂ ਰੁਪਏ ਖਰਚੇ ਜਾਂਦੇ ਨੇ ਔਰ ਦਿੱਲੀ ਦੇ ਸਿੱਖਿਆ Model ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਵੀ ਵੱਡੇ ਵੱਡੇ ਬਿਆਨ ਸਾਹਮਣੇ ਆਉਂਦੇ ਨੇ, ਲੇਕਿਨ ਇੱਥੇ ਕਿਸ ਤਰ੍ਹਾਂ ਦੇ ਨਾਲ ਇਹ ਦਿੱਲੀ ਦਾ ਸਿੱਖਿਆ Model, ਜਿੱਥੇ ਅਧਿਆਪਕਾਂ ਦੀ ਹੀ ਘਾਟ ਮਹਿਸੂਸ ਹੋ ਰਹੀ ਹੈ, ਆਪਣੇ ਆਪ ਦੇ ਵਿੱਚ ਇਸ ਤੇ ਲੈ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਪੜ੍ਹਾਈਆਂ ਹੋ ਰਹੀਆਂ ਨੇ।